ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਖਬਰ ਜੁੜੀ ਹੋਈ ਹੈ ਗੈਂਗਸਟਰ Goldy Brar ਦੇ ਨਾਲ। ਜੀ ਹਾਂ, ਗੈਂਗਸਟਰ Goldy Brar ਦੇ ਭਰਾ ਕਤਲਕਾਂਡ ਮਾਮਲੇ ਦੇ ਵਿੱਚ ਹੁਣੇ-ਹੁਣੇ ਇੱਕ ਬਹੁਤ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਪੁਲਿਸ ਨੇ ਜਿਹੜੇ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਨੂੰ ਲੈ ਕੇ ਚੰਡੀਗੜ੍ਹ ਕੋਰਟ ਨੇ ਬਹੁਤ ਵੱਡਾ ਫੈਸਲਾ ਸੁਣਾਇਆ ਹੈ। ਚਾਰ ਸਾਲਾਂ ਬਾਅਦ ਉਹਨਾਂ ਕਾਤਲਾਂ ਨੂੰ ਹੁਣ ਕੋਰਟ ਦੇ ਵੱਲੋਂ ਬਰੀ ਕਰ ਦਿੱਤਾ ਗਿਆ। ਜੀ ਹਾਂ, ਗੁਰਲਾਲ ਬਰਾੜ ਦੇ ਨਾਲ ਜੁੜੀ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ ਹੈ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ ਦੀ ਕੋਰਟ ਨੇ ਚਾਰ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਹੈ ਤੇ ਚਾਰਾਂ ਨੂੰ ਪੁਲਿਸ ਨੇ ਕਤਲਕਾਂਡ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਤੇ ਹੁਣ ਚਾਰੇ ਹੀ ਕਾਤਲਾਂ ਨੂੰ ਬਰੀ ਕੀਤਾ ਗਿਆ। ਤਾਂ ਗੁਰਲਾਲ ਬਰਾੜ ਜਿਸ ਦਾ ਕਤਲ ਹੋ ਜਾਂਦਾ ਹੈ, ਦੱਸ ਦਈਏ ਕਿ ਚਸ਼ਮਦੀਦ ਜੋ ਕਿ ਗਵਾਹ ਸੀ, ਉਸ ਨੇ ਪਹਿਚਾਨਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਤਾਂ ਦੱਸ ਦਈਏ ਕਿ ਦਸ ਅਕਤੂਬਰ ਦੋ ਹਜ਼ਾਰ ਵੀਹ ਨੂੰ ਗੁਰਲਾਲ ਬਰਾੜ ਦਾ ਕਤਲ ਹੁੰਦਾ ਹੈ। ਰਾਤ ਦੇ ਸਮੇਂ ਅਲਾਂਟੇ ਮਾਲ ਪੀਵੀਆਰ ਵਾਲੇ ਏਰੀਆ ਦੇ ਵਿੱਚ ਕਲੱਬ ਦੇ ਬਾਹਰ ਫੋਰਚੂਨਰ ਦੇ ਵਿੱਚ ਜੋ ਗੁਰਲਾਲ ਬਰਾੜ ਹੈ ਸਵਾਰ ਹੁੰਦਾ ਹੈ ਤੇ ਬੰਬੀਹਾ ਗੈਂਗ ਦੇ ਚਾਰ ਸ਼ੂਟਰ ਆਉਂਦੇ ਨੇ, ਜਿਸ ਤੋਂ ਬਾਅਦ ਉਸ ਨੂੰ ਗੋਲੀਆਂ ਦੇ ਨਾਲ ਭੁੰਨ ਕੇ ਚਲੇ ਜਾਂਦੇ ਆ। ਸ਼ੂਟਰਾਂ ਦੇ ਨਾਵਾਂ ਦਾ ਵੀ ਜ਼ਿਕਰ ਕਰ ਲੈਂਦੇ ਹਾਂ। ਅਜੇ ਲੱਠ ਅਤੇ ਦੂਜੇ ਪਾਸੇ ਨੀਰਜ ਚਸਕਾ, ਇਹ ਦੋਵੇਂ ਸ਼ੂਟਰ ਬੰਬੀਹਾ ਗਰੁੱਪ ਦੇ ਦੋ ਖਾਸ ਮੈਂਬਰ ਦੱਸੇ ਜਾਂਦੇ ਨੇ। ਇਹਨਾਂ ਦੇ ਨਾਲ ਇੱਕ ਚਮਕੌਰ ਹੁੰਦਾ ਜਿਸ ਨੂੰ ਬੇਅੰਤ ਵੀ ਕਿਹਾ ਜਾਂਦਾ ਤੇ ਚੌਥਾ ਸ਼ੂਟਰ ਹੁੰਦਾ ਹੈ ਅਮਨ ਕੁਮਾਰ। ਤੇ ਹੁਣ ਇਹਨਾਂ ਚਾਰਾਂ ਨੂੰ ਚੰਡੀਗੜ੍ਹ ਕੋਰਟ ਨੇ ਬਰੀ ਕਰ ਦਿੱਤਾ ਹੈ। ਦਰਅਸਲ ਇਹਨਾਂ ਨੂੰ ਬਰੀ ਇਸ ਵਾਸਤੇ ਕੀਤਾ ਗਿਆ ਕਿਉਂਕਿ ਜੋ ਚਸ਼ਮਦੀਦ ਸੀ, ਗਵਾਹ ਸੀ, ਉਸ ਨੇ ਪਹਿਚਾਨਣ ਤੋਂ ਕੋਰੀ ਨਾ ਕਰ ਦਿੱਤੀ, ਕਿਹਾ ਕਿ ਇਹਨਾਂ ਸ਼ੂਟਰਾਂ ਨੂੰ ਮੈਂ ਨਹੀਂ ਜਾਣਦਾ ਤੇ ਨਾ ਹੀ ਇਹ ਸ਼ੂਟਰ ਮੌਕੇ ਉੱਤੇ ਮੌਜੂਦ ਸੀ। ਤਾਂ ਚਾਰ ਸਾਲਾਂ ਬਾਅਦ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਗੁਰਲਾਲ ਬਰਾੜ ਦੇ ਕਤਲਕਾਂਡ ਦੇ ਸਾਰੇ ਦੋਸ਼ੀ, ਚਾਰੋਂ ਦੇ ਚਾਰੋਂ ਦੋਸ਼ੀ ਜੋ ਨੇ ਬਰੀ ਹੋ ਚੁੱਕੇ ਨੇ, ਕਿਉਂਕਿ ਚਸ਼ਮਦੀਦ ਨੇ ਇਹਨਾਂ ਦੋਸ਼ੀਆਂ ਨੂੰ ਪਹਿਚਾਨਣ ਤੋਂ ਕੋਰੀ ਨਾ ਕਰ ਦਿੱਤੀ। ਬਹੁਤ ਵੱਡੀ ਖਬਰ ਹੈ। ਫਿਰ ਤੋਂ ਦੱਸਦੇ ਹਾਂ ਕਿ Goldy Brar ਦੇ ਭਰਾ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ ਜਿਸ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਚਚੇਰਾ ਭਰਾ ਹੈ Goldy Brar ਦਾ ਤੇ ਹੁਣ Goldy Brar ਦੇ ਭਰਾ ਯਾਨੀ ਕਿ ਗੁਰਲਾਲ ਬਰਾੜ ਤੇ ਜਿਹੜੇ ਦੋਸ਼ੀ ਸੀ, ਜੋ ਕਾਤਲ ਸੀ, ਚਾਰੇ ਹੀ ਦੋਸ਼ੀਆਂ ਨੂੰ ਚੰਡੀਗੜ੍ਹ ਕੋਰਟ ਦੇ ਵੱਲੋਂ ਬਰੀ ਕਰ ਦਿੱਤਾ ਗਿਆ ਹੈ, ਕਿਉਂਕਿ ਚੰਡੀਗੜ੍ਹ ਕੋਰਟ ਦੇ ਕੋਲ ਜੋ ਚਸ਼ਮਦੀਦ ਪਹੁੰਚਿਆ ਸੀ ਉਸਨੇ ਇਹਨਾਂ ਗੈਂਗਸਟਰਾਂ ਨੂੰ ਪਛਾਣਨ ਤੋਂ, ਇਹਨਾਂ ਸ਼ੂਟਰਾਂ ਨੂੰ ਪਹਿਚਾਨਣ ਤੋਂ ਕੋਰੀ ਨਾ ਕਰ ਦਿੱਤੀ ਹੈ, ਜਿਸ ਕਰਕੇ ਵੱਡਾ ਫੈਸਲਾ ਕੋਰਟ ਦੇ ਵੱਲੋਂ ਲਿਆ ਗਿਆ ਤੇ ਕੋਰਟ ਦੇ ਵੱਲੋਂ ਇਹਨਾਂ ਚਾਰਾਂ ਹੀ ਦੋਸ਼ੀਆਂ ਨੂੰ ਹੁਣ ਬਰੀ ਕਰ ਦਿੱਤਾ ਹੈ। ਫਿਰ ਤੋਂ ਦੱਸਦੇ ਹਾਂ ਕਿ ਦੋ ਹਜ਼ਾਰ ਵੀਹ ਦਾ ਇਹ ਪੂਰਾ ਮਾਮਲਾ ਹੈ। ਦਸ ਅਕਤੂਬਰ ਨੂੰ ਰਾਤ ਦੇ ਸਮੇਂ ਜਿਹੜਾ ਕਿ ਗੁਰਲਾਲ ਬਰਾੜ ਜੋ ਕਿ ਅਲਾਂਟੇ ਮਾਲ ਦੇ ਨੇੜੇ ਘੁੰਮ ਰਿਹਾ ਸੀ, ਕਲੱਬ ਦੇ ਬਾਹਰ ਸੀ, ਫੋਰਚੂਨਰ ਗੱਡੀ ਦੇ ਵਿੱਚ ਸਵਾਰ ਸੀ ਤੇ ਇਸੇ ਦੌਰਾਨ ਬੰਬੀਹਾ ਗੈਂਗ ਦੇ ਇਹ ਚਾਰ ਸ਼ੂਟਰ ਆਉਂਦੇ ਨੇ ਜੋ ਕਿ ਆਉਂਦਿਆਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਦੇ ਆ। ਗੋਲੀਆਂ ਦੇ ਨਾਲ ਗੁਰਲਾਲ ਬਰਾੜ ਨੂੰ ਭੁੰਨ ਦਿੱਤਾ ਜਾਂਦਾ ਹੈ। ਮੌਕੇ ਉੱਤੇ ਹੀ ਗੁਰਲਾਲ ਬਰਾੜ ਦੀ ਮੌਤ ਹੋ ਜਾਂਦੀ ਹੈ ਤੇ ਚਾਰ ਸਾਲਾਂ ਦੇ ਬਾਅਦ ਇਸ ਮਾਮਲੇ 'ਚ ਵੱਡੀ ਅਪਡੇਟ ਆਉਂਦੀ ਹੈ। ਗੁਰਲਾਲ ਬਰਾੜ ਦੇ ਚਾਰ ਕਾਤਲ ਜੋ ਕਿ ਲਗਾਤਾਰ ਇਹ ਕੇਸ ਚੱਲ ਰਿਹਾ ਸੀ ਤੇ ਚਾਰ ਸਾਲਾਂ ਬਾਅਦ ਚਸ਼ਮਦੀਦ ਜੋ ਹੈ ਉਸਨੇ ਪਹਿਚਾਨਣ ਤੋਂ ਇਨਕਾਰ ਕੀਤਾ, ਜਿਸ ਕਰਕੇ ਚੰਡੀਗੜ੍ਹ ਕੋਰਟ ਦੇ ਵੱਲੋਂ ਇਹਨਾਂ ਚਾਰਾਂ ਨੂੰ ਹੁਣ ਬਰੀ ਕਰ ਦਿੱਤਾ ਗਿਆ ਹੈ।